ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਕਿਹੜੇ ਵਿਸ਼ੇ ਤੇ ਅੱਜ ਸਾਨੂੰ ਧਾਰਮਿਕ ਵਿਸ਼ੇ ਤੇ ਕਿਹੜੀ ਜਾਣਕਾਰੀ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ।
ਵਾਹਿਗੁਰੂ ਵਾਹਿਗੁਰੂ
ਹਾਂਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਸਿੱਧੂ ਸਾਹਿਬ, ਅੱਜ ਅਸੀਂ ਵਿਚਾਰ ਇਹ ਕਰਨੀ ਆ ਕਿ ਚਾਰ ਕਰਜ਼ੇ ਕਿਹੜੇ ਕਿਹੜੇ ਮਨੁੱਖ ਤੇ, ਭਾਵੇਂ ਉਹ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਉੱਤੇ ਕਰਜ਼ੇ ਹੈ, ਉੱਤੇ ਕਰਜ਼ਾ ਹੀ ਹੈਗਾ।
ਅੱਛਾ, ਹਾਂਜੀ, ਠੀਕ ਹੈ,
ਇੱਕ ਤੇ ਦੂਸਰਾ ਕਰਜ਼ਾ ਨਹੀਂ, ਜਦੋਂ ਆਪਾਂ ਪੈਸੇ ਦਾ ਲੈਣ ਦੇਣ ਚੱਲਦਾ, ਉਹ ਕਰਜ਼ਾ ਨਹੀਂ।
ਹਾਂਜੀ, ਅੱਛਾ,
ਇਹ ਕਰਜ਼ੇ ਆ ਜਿਸ ਸੰਸਾਰ ਨੇ ਸਾਨੂੰ ਭੇਜਿਆ ਉਹ ਕਰਜ਼ੇ। ਜੇ ਆਪਾਂ ਕਿਤਨਾ ਲੱਗ ਜਾਣਾ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਆ, ਮੇਰੇ ਹਿਰਦੇ ਰਤਨ ਨਾਮ ਹਰ ਵਸਿਆ, ਗੁਰ ਹੱਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲਾ।
ਠੀਕ ਹੈ, ਹਮ,
ਰਿਣ ਮਨੇ ਕਰਜ਼ਾ, ਪਾਪ ਦਾ ਕਰਜ਼ਾ।
ਹਾਂ,
ਸਾਡੇ ਜਨਮਾਂ ਜਮਾਂਦਰਾਂ ਦੇ ਕਰਜ਼ੇ ਕਿਹੜੇ ਆ, ਪਾਪ ਦਾ ਕਰਜ਼ਾ ਕਿਹੜਾ ਵਾ? ਅਸਲੀ ਆਪਾਂ ਜਦੋਂ ਇਹ ਕਰਜ਼ੇ ਉਤਾਰ ਕੇ ਜਾਣਾ ਵਾ ਤੇ ਫਿਰ ਹੀ ਭਵਜਲ ਤੋਂ ਪਾਰ ਹੋ ਜਾਣਾ।
ਹਾਂਜੀ,
ਨਹੀਂ ਤਾਂ ਸਮੁੰਦਰ ਦਿੱਤਾ ਸਾ- ਇਹ ਸੰਸਾਰ ਕੀ ਇਹ ਸਮੁੰਦਰ ਹੈ,
ਬਿਲਕੁਲ
ਇਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੈ। ਇਹ ਕੋਈ ਕੋਈ ਜੋ ਜਿਹਦੇ ਉੱਪਰ ਗੁਰੂ ਪਰਮਾਤਮਾ ਦੀ ਕਿਰਪਾ ਹੁੰਦੀ ਨਾ, ਉਹੀ ਇਸ ਸਾਗਰ ਚੋਂ ਨਿਕਲਦਾ।
ਬਿਲਕੁਲ ਬਿਲਕੁਲ,
ਹਾਂਜੀ। ਫਿਰ ਕਦੇ ਕਰਜ਼ੇ ਆ ਹੁਣ ਰਿਣ ਲਾਥਾ, ਮਾਰੇ ਕਹਿੰਦੇ ਨਾ ਰਿਣ ਲਾਥਾ, ਰਿਣ ਕਰਜ਼ਾ, ਕਿਹੜਾ ਕਰਜ਼ਾ ਵਾ?
ਹਮ, ਬਿਲਕੁਲ।
ਚਾਰ ਕਰਜ਼ੇ ਮੰਨੇ ਗਏ। ਪਹਿਲਾ ਕ- ਕਰਜ਼ਾ ਵਾ ਪਿੱਤਰਾਂ, ਮਾਤਾ ਪਿਤਾ ਦਾ ਰਿਣ। ਦੂਸਰਾ ਹੈਗਾ ਦੇਵਤਿਆਂ ਦਾ ਕਰਜ਼ਾ, ਰਿਣ ਦੇਵਤਿਆਂ ਦਾ ਕਰਜ਼ਾ। ਤੀਸਰਾ ਹੈਗਾ ਗੁਰੂ ਦਾ ਕਰਜ਼ਾ ਤੇ ਚੌਥਾ ਹੈਗਾ ਜਿਸ ਪਰਮਾਤਮਾ ਨੇ ਸਾਨੂੰ ਸੰਸਾਰ ਵਿੱਚ ਭੇਜਿਆ, ਅਕਾਲ।
ਅਕਾਲ ਪੁਰਖ ਦੀ।
ਹੂੰ।
ਹੁਣ ਸਭ ਤੋਂ ਪਹਿਲਾਂ ਪਿੱਤਰੀ ਦਾ ਕਰਜ਼ਾ ਕਿਹੜਾ? ਪੁੱਤਰਾਂ ਦਾ ਕਰਜ਼ਾ, ਮਾਤਾ ਪਿਤਾ ਦਾ ਕਰਜ਼ਾ। ਕਿ ਦੇਖੋ ਮਾਤਾ ਪਿਤਾ ਨੇ ਸਾਡਾ ਕਿੱਡੇ ਵਾਸਤੇ ਸਾਨੂੰ ਕਿੰਨਾ ਉਹਨਾਂ ਸਾਡੇ ਤੇ ਕਰਜ਼ਾ ਚੜਾ ਚਾੜਿਆ।
ਬਿਲਕੁਲ ਬਿਲਕੁਲ।
ਸਾਡੇ ਮੂੰਹ 'ਚ ਦੰਦ ਨਹੀਂ ਸੀ, ਉਹਨਾਂ ਸਾਨੂੰ ਖਾਣਾ ਸਿਖਾਇਆ।
ਸਹੀ ਗੱਲ।
ਅਸੀਂ ਬੋਲ ਵੀ ਨਹੀਂ ਸਕਦੇ, ਉਹਨਾਂ ਬੋਲਣਾ ਸਿਖਾਇਆ।
ਹੂੰ।
ਅਸੀਂ ਚੱਲ ਨਹੀਂ ਸਕਦੇ, ਉਹਨਾਂ ਆਪਣੇ ਪੈਰਾਂ ਤੇ ਚੱਲਣਾ ਸਿਖਾਇਆ।
ਬਿਲਕੁਲ।
ਹੁਣ ਆਪਾਂ ਬਾਹਰ ਆਪਾਂ ਲੰਗਰ ਲਾ ਦਿੰਦੇ ਹਾਂ, ਦਾਨ ਕਰਦੇ ਹਾਂ, ਕੰਬਲ ਵੰਡਦੇ ਹਾਂ ਜਾਂ ਹੋਰ ਕੋਈ ਚੀਜ਼ਾਂ ਵੰਡਦੇ ਹਾਂ, ਤੇ ਘਰ ਸਾਡਾ ਮਾਂ ਪਿਓ ਬੈਠਾ ਵਾ, ਉਹਨੂੰ ਆਪਾਂ ਦਵਾਈ ਵਾਸਤੇ ਪੈਸੇ ਨਹੀਂ ਦਿੰਦੇ।
ਹਾਂਜੀ। ਹੂੰ।
ਹੁਣ ਤੇ ਸਿੱਧੂ ਸਾਹਿਬ ਕਿੰਨੇ ਆਪਾਂ ਇਹੋ ਜਿਹੇ ਘਰ ਦੇਖ ਲੈਂਦੇ ਹਾਂ ਕਿ ਮਾਂ ਬੇਟੇ ਜਿਹੜੇ ਆ, ਪੁੱਤ ਜਿਹੜੇ ਆ, ਉਹ ਜ਼ਿਆਦਾ ਲਿਖਾ ਲੈਂਦੇ ਆ, ਲਿਖਾ ਲੈਂਦੇ ਤੇ ਮੁੜ ਕੇ ਧੱਕੇ ਮਾਰ ਕੇ ਆਸ਼ਰਮ ਨੂੰ ਭੇਜ ਦਿੰਦੇ।
ਹਾਂਜੀ। ਬਿਲਕੁਲ।
ਤੇ ਤੁਸੀਂ ਵੇਖਣ ਦੇ, ਮੈਂ ਵੇਖਣ ਡਿਆ, ਤੇ ਸੰਸਾਰ ਕਿੱਦਾਂ ਮਾਤਾ ਪਿਤਾ ਦਾ ਬੁਰਾ ਹਾਲ ਹੈ।
ਹਾਂ। ਬਿਲਕੁਲ।
ਤੇ ਮਹਾਰਾਜ ਕਹਿੰਦੇ ਸਭ ਤੋਂ ਕਰਜ਼ਾ ਜਿਹੜਾ ਮਾਂ ਪਿਓ ਦਾ ਕਰਜ਼ਾ,
ਹੂੰ।
ਜਿਹਦੇ ਬਾਹਰ ਜੇ ਤੂੰ ਇੰਨਾ ਦਾਨ ਕਰਦਾ ਹਾਂ ਤੇ ਘਰ ਆਪਣੇ ਮਾਤਾ ਪਿਤਾ ਕੋਈ ਆਪਾਂ ਜਿਹੜੀ ਸੇਵਾ ਹੋਵੇ, ਮੁਕਤ ਭੁਗਤ ਜੁਗਤ ਤੇ ਸੇਵਾ ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਦੇ ਕੀਰਤਨ ਤੇਰਾ ਆਪੇ ਸਰਦਾ ਨਾਮ।
ਹੂੰ। ਸਹੀ ਗੱਲ।
ਜਿਹੜੀ ਸੇਵਾ ਵਾ, ਇਹ ਨਹੀਂ ਕਿ ਆਪਾਂ ਗੁਰਦੁਆਰਾ ਸਾਹਿਬ ਰੁਮਾਲਾਂ ਦੀ ਸੇਵਾ ਕਰ ਲਈ, ਲੰਗਰ ਦੀ ਸੇਵਾ ਕਰ ਲਈ, ਜੂਠੇ ਬਰਤਨਾਂ ਦੀ ਸੇਵਾ ਕਰ ਲਈ, ਇਹ ਸੇਵਾ ਝਾੜੂ ਮਾਰਨ ਦੀ ਸੇਵਾ ਕਰ ਲਈ, ਇਹ ਸੇਵਾ ਤੇ ਚਲੋ ਹੈ ਬਿਨਾਂ ਤੋਂ ਦੀ, ਪਰ ਅਸਲੀ ਸੇਵਾ ਮਾਤਾ ਦੀ।
ਹੂੰ। ਹੂੰ।
ਘਰ ਸੇਵਾ ਜਿਹੜੀ ਘਰ ਤੋਂ ਸ਼ੁਰੂ ਹੁੰਦੀ।
ਬਿਲਕੁਲ।
ਜੇ ਆਪਾਂ ਘਰ ਤੋਂ ਸ਼ੁਰੂ ਸੇਵਾ ਕਰੀਏ ਤਾਂ ਸਾਡੀ ਗੁਰਦੁਆਰਾ ਜਾਣਾ ਪ੍ਰਵਾਨ ਆ, ਗੁਰਦੁਆਰਾ ਸੇਵਾ ਕਰਨੀ ਸਾਡੀ ਪ੍ਰਵਾਨ। ਜੇ ਆਪਾਂ ਘਰ ਦੀ ਨਾ ਸੇਵਾ ਕਰਦੇ ਤੇ ਸਾਡਾ ਮੰਦਰ ਗੁਰਦੁਆਰੇ ਤੱਕ ਕਿਤੇ ਜਾਣ ਦਾ ਫਾਇਦਾ ਨਹੀਂ, ਸਾਡਾ ਦਾਨ ਕੀਤਾ ਬੇਕਾਰ।
ਬਿਲਕੁਲ।
ਤੇ ਸਭ ਤੋਂ ਪਹਿਲਾਂ ਕੀ ਹੈ? ਮਾਤਾ ਪਿਤਾ ਦਾ ਕਰਜ਼ਾ। ਆਪਾਂ ਇੱਕ ਫਿਲਮ ਵੇਖੀ ਪਹਿਲਾਂ ਦੇਖਦੇ ਹੁੰਦੇ ਹਾਂ ਮਾਂ ਦਾ ਅਹ, ਦੁੱਧ ਦਾ ਕਰਜ਼ਾ ਨਾ, ਆ ਗਈ ਤੇ ਫਿਲਮ ਆਈ ਹਾਂ ਕਿ ਮਾਂ ਦੇ ਦੁੱਧ ਦਾ ਕਰਜ਼ ਕੋਈ ਨਹੀਂ ਉਤਾਰ ਸਕਦਾ, ਹਨਾ।
ਹਾਂ, ਹਾਂਜੀ। ਬਿਲਕੁਲ। ਨਹੀਂ ਤਾਂ। ਬਿਲਕੁਲ।
ਦੇਖੋ ਇੱਕ ਵਾਰੀ ਕਰਜ਼ਾ ਆਪਾਂ ਕਿੱਥੋਂ ਉਤਾਰਨਾ? ਆਪਾਂ ਜਦੋਂ ਆਪਾਂ ਸਾਨੂੰ ਬਚਪਨ ਕਿੱਦਾਂ ਮਾਤਾ ਪਿਤਾ ਨੇ ਸਾਨੂੰ ਸਿਖਾਇਆ, ਚੱਲਣਾ ਫਿਰਨਾ ਸਿਖਾਇਆ, ਤੇ ਸਾਨੂੰ ਜੇ ਆਪਾਂ ਕੋਈ ਹੋਰ ਵੀ ਜਗ੍ਹਾ ਪਰ ਸਾਨੂੰ ਮੋਢੇ ਤੇ ਚੁੱਕਣਾ ਸਿਖਾਇਆ, ਉਹ ਸਿਖਾਇਆ ਨਾ ਮਾਤਾ ਪਿਤਾ ਕਿੰਨਾ ਕੁਝ ਸਿਖਾਇਆ, ਖਾਣਾ ਪੀਣਾ ਸਿਖਾਇਆ, ਬੋਲਣਾ ਸਿਖਾਇਆ, ਕਿੰਨਾ ਕੁਝ ਸਿਖਾਇਆ।
ਹੂੰ। ਸਹੀ ਗੱਲ। ਬਿਲਕੁਲ ਬਿਲਕੁਲ।
ਤੇ ਅੱਜ ਕੋਈ ਮਾਤਾ ਪਿਤਾ ਹੁਣ ਬੁੱਢੇ ਹੋ ਗਏ, ਬੁਢਾਪਾ ਆ ਗਿਆ, ਤੇ ਅੱਜ ਹੀ ਮਾਤਾ ਪਿਤਾ ਦੀ ਸੇਵਾ ਕਰਦੇ ਆ, ਜਿਸ ਤਰ੍ਹਾਂ ਹੀ ਸਾਡਾ ਉਹਨਾਂ ਬ- ਅਸੀਂ ਬ- ਬੱਚੇ ਨੂੰ ਪਾਲਿਆ ਬਚਪਨ ਦੇ ਵਿੱਚ, ਉਹ ਬੁਢਾਪੇ ਵਿੱਚ ਸਾਡਾ ਆਉਣਾ।
ਬਿਲਕੁਲ।
ਜੇ ਆਪਾਂ ਉਹ ਬੁਢਾਪੇ 'ਚ ਉਹਦੀ ਸੇਵਾ ਕਰਾਂਗੇ ਤਾਂ ਸਾਡਾ ਸਫਲ ਹੈ, ਇਸ ਸੰਸਾਰ ਵਿੱਚ ਸਫਲ ਹੈ। ਆਪਾਂ ਇਹ ਦੱਸਦੇ ਕਿ ਕਹਾਣੀ ਸੁਣਦੇ ਹੁੰਦੇ ਹਾਂ ਕਿ ਇੱਕ ਮਤਲਬ ਪੁੱਤ ਸੀ, ਆਪਣੇ ਪਿਤਾ ਨੂੰ ਨਾਲ ਬਜ਼ੁਰਗ ਸੀ ਤੇ ਪ੍ਰਸ਼ਾਦੇ ਵੀ ਦੇਣੇ ਕਦੀ ਕਦਾਈ ਦੇਣੇ, ਤੇ ਆਪਣੇ ਮੋਢੇ ਦੇ ਪੁੱਤਾਂ ਨੂੰ ਚੁੱਕਿਆ ਵਾ, ਆਪਣੇ ਪਿਓ ਨੂੰ ਚੁੱਕਿਆ ਵਾ ਤੇ ਬਾਜ਼ਾਰ ਵਿੱਚ ਲੈ ਕੇ ਜਾਣ ਡਿਆ ਤੇ ਕਹਿੰਦੇ ਆ ਸਾਰੀ ਦੁਨੀਆ ਸੰਸਾਰ ਜਿਹੜਾ ਵੇਂਦਾ ਕਹਿੰਦੇ ਸਰਵਣ ਪੁੱਤਰ ਆ, ਇਹਨੇ ਮੋਢਾ ਚੁੱਕਿਆ, ਨਦੀ ਦੇ ਲਾਗੇ ਲੈ ਗਿਆ, ਨਦੀ ਦੇ ਕਿਨਾਰੇ ਕਹਿੰਦਾ ਪੁੱਤ ਕੀ ਲੱਗਾ?
ਹੂੰ ਹੂੰ ਹੂੰ
ਕਹਿੰਦਾ ਲੱਗਾ ਮੈਂ ਤੇ ਨਦੀ 'ਚ ਰੋੜ ਲੱਗਾ। ਹਾਂ, ਬੱਚਾ ਕਹਿਣ ਲੱਗਾ, ਬੇਟਾ ਕਹਿਣ ਲੱਗਾ, ਤੇਰੇ ਆਪਣੇ ਨੂੰ ਤੇ ਮੈਂ ਨਦੀ ਰੋੜ ਲੱਗਾ। ਕਹਿੰਦਾ ਥੋੜਾ ਡੂੰਘਾ ਪਾਣੀ ਆ। ਕਹਿੰਦਾ ਪੁੱਤ ਇੱਥੇ ਨਾ ਰੋੜੀ।
ਹੂੰ
ਕਹਿੰਦਾ ਕਿਉਂ? ਕਹਿੰਦਾ ਇੱਥੇ ਤਾਂ ਆਪਣੇ ਬਾਪ ਨੂੰ ਰੋੜਿਆ ਸੀ,
ਆਹੋ।
ਅੱਗੇ ਰੋੜ। ਕਹਿੰਦਾ ਇਸ ਤੋਂ ਬਾਅਦ ਉਹ ਤੋਂ ਬਾਅਦ ਉਹਨੂੰ ਰੋੜਿਆ ਸੀ। ਮਤਲਬ ਇਹ ਵੀ ਚੱਲਦੀ ਜਾਂਦੀ ਹੈ।
ਜੀ।
ਜੇ ਅੱਜ ਅਸੀਂ ਮਾਤਾ ਪਿਤਾ ਦੀ ਸੇਵਾ ਨਾ ਕਰਨ ਤੇ ਕੱਲ੍ਹ ਨੂੰ ਸਾਡੇ ਪੁੱਤ ਵੀ ਇਹ ਤਾਂ ਸਾਡਾ ਹਾਲ ਵੀ ਇਹੋ ਹੋਊ।
ਇਸ ਤਰ੍ਹਾਂ ਹੋਣਾ ਅੱਗੇ।
ਅੱਗੇ ਹੋਣਾ ਨਾ, ਜੇ ਆ ਬੀਜੇ ਸੋ ਮਿਲੇ ਕਰਮਾ ਸੰਦੜਾ ਲਿਖੇ, ਜੇ ਜੇ ਆਪਾਂ ਬੀਜਾਂਗੇ ਉਹ ਜਿਹਾ ਵੱਡਾ।
ਬਿਲਕੁਲ। ਸਹੀ ਗੱਲ ਹੈ।
ਜੇ ਅੱਜ ਅਸੀਂ ਮਾਤਾ ਪਿਤਾ ਦੀ ਸੇਵਾ ਕਰਦੇ ਹਾਂ ਤੇ ਕੱਲ੍ਹ ਨੂੰ ਸਾਡੇ ਵੀ ਕਰੇਗਾ।
ਹੋ ਜਾਵੇ। ਬਿਲਕੁਲ।
ਤੇ ਕਰਜ਼ਾ ਇਹ ਹੋ ਗਿਆ। ਦੂਸਰਾ ਕਰਜ਼ਾ ਦੇਵਤਿਆਂ ਦਾ। ਹੁਣ ਸਾਨੂੰ ਖਾਣ ਵਾਸਤੇ ਕਿੰਨੀ ਕਿੰਨੀਆਂ ਚੀਜ਼ਾਂ ਲਾਈਆਂ ਮਹਾਰਾਜ ਬਾਣੀ ਚ ਅਸਲ ਗੱਲ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਨੂੰ
ਹੂੰ।
ਬਾਣੀ ਦੱਸਦੀ ਨਾ ਤੇ ਅੰਨ ਕਾਹਦੇ ਵਾਸਤੇ ਦੇਵਤੇ ਲਾਏ ਦੇ ਹੈਗੇ।
ਹਾਂਜੀ।
ਉਹਨੇ ਕਿਹਾ ਵੀ ਇਹ ਅੰਨ ਜਿਹੜਾ ਆਪ ਖਾ ਕੇ ਬਾਹਰ ਹੀ ਨਾ ਪਾਣੀ ਦਾ ਪਾਣੀ ਵਾਲਾ ਸੁਭਾਅ ਦੱਸਿਆ, ਅੰਨ ਦੇਵਤਾ ਪਾਣੀ ਦੇਵਤਾ, ਪਾਣੀ ਵਾਲਾ ਸੁਭਾਅ ਕਰਨੀ ਚੱਲ ਸੰਸਾਰ ਦੇ ਝੋਕੇ ਨਹੀਂ ਚੱਲੇ।
ਹੂੰ। ਬਿਲਕੁਲ।
ਅੰਨ ਦੇਵਤਾ ਆਪਣੇ ਤੇ ਬਸੰਤਰ ਅੱਗ ਨੂੰ ਕਿਹਾ ਗਿਆ ਹੈ।
ਹਾਂਜੀ।
ਅੱਗ ਅੱਗ ਨੂੰ ਰੋਕੋ ਵੀ ਜੇ ਆਪਾਂ ਠੰਡਾ ਹੋ ਜਾਵੇ ਤੇ ਬੰਦਾ ਕਹਿੰਦੇ ਮਰ ਗਿਆ।
ਹੂੰ।
ਜਿੰਨਾ ਤੱਕ ਆਪਾਂ ਅੰਦਰ ਗਰਮੈਸ਼ ਨਹੀਂ ਨਾ ਦੀ, ਉਹਨਾਂ ਤੱਕ ਬੰਦਾ ਮਰਿਆ ਤੇ ਗਰਮੈਸ਼ ਸਾਡੀ ਚ ਤੁਰ ਫਿਰਦੀ।
ਬਿਲਕੁਲ।
ਹਾਂਜੀ, ਇਸ ਕਰਕੇ ਸਾਨੂੰ ਕਿੱਡੇ ਵਧੀਆ ਦੇਵਤੇ ਲਾਏ।
ਬਿਲਕੁਲ। ਹੂੰ,
ਹਾਂਜੀ, ਹੁਣ ਤੀਸਰਾ ਕੀ ਹੈ? ਗੁਰੂ ਦਾ, ਗੁਰੂ ਦਾ ਰਿਣ।
ਬਿਲਕੁਲ।
ਜਿਸ ਗੁਰੂ ਨੇ ਸਾਨੂੰ, ਆਪਾਂ ਇਹ ਵੀ ਕਹਿੰਦੇ ਆ ਕਿ ਗੁਰੂ ਦੇ ਹੁਕਮ ਅਨੁਸਾਰ ਮੱਥਾ ਟੇਕਦੇ ਆ, ਮੱਥਾ ਦਰਸ਼ਨ ਮਹਾਰਾਜ ਕਰਨ ਜਾਂਦੇ ਆ, ਹੂੰ, ਪਰ ਉਹ ਉਸ ਤੇ ਆਪਾਂ ਚੱਲਦੇ ਨਹੀਂ ਹਨਾ, ਕਿਉਂ ਨਹੀਂ ਚੱਲਦੇ?
ਹਾਂਜੀ।
ਤੇ ਜੇ ਸਾਨੂੰ ਕਹੇ ਗੁਰੂ ਦਾ ਅੰਮ੍ਰਿਤ ਛਕ ਤਾਂ ਉਹ ਤੇ ਭੱਜੇ।
ਹੂੰ ਹੂੰ
ਮਾਰੀ ਕਹਿੰਦੇ ਨੇ ਬਿਨਾਂ ਸ਼ਸਤਰ ਕੇਸਰ ਮਰਨੰ ਕਿਹਨੂੰ ਜਾਉ ਗਏ ਕਾਨ ਲੈ ਪਕੜ ਸਤਾਨੋ, ਇਹ ਗੁਰੇ ਆਗਿਆ ਹੈ ਪਿਆਰੇ, ਬਿਨਾਂ ਸ਼ਸਤਰ ਜਾਉ ਨਾ ਜਤਾਵੇ।
ਹੂੰ। ਠੀਕ ਹੈ, ਬਿਲਕੁਲ।
ਮਹਾਰਾਜ ਇਹ ਕਹਿੰਦੇ ਆ ਨਾ ਕਿ ਮੈਂ ਵੀ ਦਰਸ਼ਨ ਕਰਨੇ ਆ ਨਾ ਤੇ ਸ਼ਸਤਰ ਧਾਰੀ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਤੀਰ, ਸੈਬ ਸਰੋਹੀ ਸੈਤੀ ਜਹੀ ਮਾਰੇ ਤੀਰ।
ਹਾਂ।
ਸੈਫ ਤੂੰ ਸਾਥੀ ਤੂੰ ਤੂੰ ਤਬਰ ਤਰਵਾਰ, ਨਾ ਤੁਮਾਰਾ ਜੋਦਰ ਭਏ ਭਾਵ ਸਦ ਪਾਰ। ਕਾਲ ਤੁਹੀ ਕਾਲੀ ਤੁਹੀ ਤੁਹੀ ਤੇਗਰ ਤੀਰ ਹੈ, ਤੂੰ ਨਿਸ਼ਾਨੀ ਜੀਤ ਕੀ ਆਜ ਤੁਹੀ ਜਗ ਜੀਤ।
ਹੂੰ ਹੂੰ ਹੂੰ
ਸ਼ਸਤਰ ਕਿਉਂ ਰੱਖਿਆ ਗਿਆ? ਸ਼ਸਤਰ ਦੀ ਸੁਭਾਵਨਾ ਸ਼ਸਤਰ ਇਸ ਕਰਕੇ ਮਹਾਰਾਜ ਕਿ ਜਿਨਾ ਬਿਨਾਂ ਸ਼ਸਤਰ ਮੈਂ ਦਊ ਨਾ ਦੁਰਾ, ਇਹ ਮੇਰਾ ਆਗਿਆ। ਬਾਕੀ ਮਹਾਰਾਜ ਜਿੱਦਾਂ ਹੀ ਆਪਾਂ ਬਾਣੀ ਰੱਖੀ ਨਾ, ਮਹਾਰਾਜ ਨੇ ਕਿ ਹੱਥ ਜੋੜ ਕੇ ਨਿਮਰਤਾ ਕੀਤੀ, ਇੱਥੇ ਆਗਿਆ ਦੇਣ ਦੇ
ਹੂੰ
ਗੁਰੂ ਸਾਹਿਬ ਆਗਿਆ ਕਹਿੰਦੇ ਆ, ਇਹ ਮੁਰ ਆਗਿਆ ਪਿਆਰੇ ਬਿਨਾਂ ਸ਼ਸਤਰ ਦਊ ਨਾ ਦੁਰਾ।
ਹੂੰ
ਸ਼ਸਤਰਾਂ ਤੋਂ ਬਗੈਰ ਸ਼ਸਤਰ ਤਾਂ ਹੀ ਹੋਵੇਗਾ ਤੇ ਨਾ ਤਾਂ ਜਵਾਬ ਦੇਣਗੇ।
ਹੂੰ
ਆਪਾਂ ਹੋਰ ਕਹਿੰਦੇ ਜਦੋਂ ਮਹਾਰਾਜ ਜੰਗਲਾਂ ਜੰਗਲਾਂ ਸਿੱਖ ਰਹਿੰਦੇ ਸੀ ਨਾ, ਤੇ ਮਹਾਰਾਜ ਨੇ ਪੁੱਛਿਆ, ਮਹਾਰਾਜ ਸਿੱਖਾਂ ਨੂੰ ਸਵਾਲ ਕੀਤਾ, ਮਹਾਰਾਜ ਜਦ ਤੁਹਾਡੇ ਦਰਸ਼ਨ ਕਰਨੇ ਹੋਣ, ਤੇ ਮਹਾਰਾਜ ਕਹਿੰਦੇ ਜੇ ਪੰਜ ਪਿਆਰੇ ਹੋਣਗੇ ਉੱਥੇ ਮੇਰੇ ਦਰਸ਼ਨ ਹੋਣਗੇ।
ਹੂੰ ਹੂੰ
ਹੂੰ ਤੇ ਕਹਿਣ ਲੱਗੇ ਜੰਗਲ ਮਹਾਰਾਜ ਇਹੋ ਜਿਹਾ ਸਮਾਂ ਆਉਣਾ ਸਿੱਖ ਦੇ ਜੰਗਲਾਂ ਚ ਰਹਿਣੇ ਤੇ ਕਿਹੜੇ ਚੌਂ ਦੇ ਕਰ ਲਿਆ ਕਰੋ, ਤੇ ਮਹਾਰਾਜ ਦੇ ਚਾਰ ਨਾ ਮਿਲਣ ਕਿਹੜੇ ਤਿੰਨਾਂ ਦੇ ਕਰ ਲਿਆ ਕਰੋ, ਜੇ ਕਹਿੰਦੇ ਮਹਾਰਾਜ ਤਿੰਨ ਬਣਾਵਾਂਗੇ ਕਿਤੇ ਦੋ ਦੇ ਕਰ ਲਿਆ ਕਰ, ਕਹਿੰਦੇ ਮਹਾਰਾਜ ਜੀ ਦੋ ਨਾ ਮਿਲਣ, ਕਹਿੰਦੇ ਸਿੰਘਾ ਸਹੱਤਰ ਬਹੱਤਰ ਸਜਾ ਕੇ ਸੀਸੇ ਸਾਹਮਣੇ ਹੋ ਜਾ ਕਰੋ, ਮੇਰੇ ਦਰਸ਼ਨ ਤੈਨੂੰ ਆਉਣ। ਮਹਾਰਾਜ ਇਹ ਕਹਿੰਦੇ ਹੈਂ ਜੀ ਗੁਰ ਆਗਿਆ ਪਿਆਰੀ ਬਿਨਾਂ ਸ਼ਸਤਰ ਦਊ ਦਰ, ਇਹ ਆਪਾਂ ਗੁਰੂ ਦਾ ਹੁਕਮ ਨਹੀਂ ਮੰਨਦੇ, ਗੁਰੂ ਦਾ ਆਪਾਂ ਕਰਜ਼ਾ ਤਾਰਨਾ, ਉਹਦਾ ਹੁਕਮ ਅਨੁਸਾਰ ਚੱਲੇ, ਸ਼ਸਤਰ ਧਾਰੀ ਹੋਏ ਤੇ ਫਿਰ ਗੁਰੂ ਦਾ ਕਰਜ਼ਾ ਜਿਹੜਾ ਵਾ ਲੱਥ ਸਕਦਾ।
ਬਹੁਤ ਵਧੀਆ, ਬਹੁਤ ਵਧੀਆ। ਹੂੰ ਬਿਲਕੁਲ।
ਚੌਥਾ ਕਿਹੜਾ?
ਹਾਂ, ਬਿਲਕੁਲ।
ਪਰਮਾਤਮਾ ਦਾ ਕਰਜ਼ਾ, ਕਿ ਪਰਮਾਤਮਾ ਨੇ ਸਾਨੂੰ ਕਾਹਦੇ ਵਾਸਤੇ ਭੇਜਿਆ, ਮਨੁੱਖਾ ਜਨਮ ਕਾਹਦੇ ਵਾਸਤੇ ਭੇਜਿਆ, ਕਿ ਜਿਸ ਤਰ੍ਹਾਂ ਤੇ ਮੈਂ ਭੇਜ ਰਿਹਾ ਵਾ ਉਸ ਤਰ੍ਹਾਂ ਵੀ ਆਉਣਾ।
ਹੂੰ
ਇੱਕ ਨਾ ਬੀਜਕ ਗ੍ਰੰਥ ਆ ਭਗਤ ਕਬੀਰ ਸਾਹਿਬ ਦਾ, ਬੀਜਕ ਗ੍ਰੰਥ, ਉਹਦਾ ਨਾਮ ਬੀਜਕ ਗ੍ਰੰਥ। ਭਗਤ ਕਬੀਰ ਸਾਹਿਬ ਦਾ ਇੱਕ ਚੇਲਾ ਹੋਇਆ ਵਾ ਧਨੀ ਰਾਮ।
ਹੂੰ
ਜਿੰਨੀ ਬਾਣੀ ਹੈ ਨਾ ਭਗਤ ਕਬੀਰ ਸਾਹਿਬ ਦੀ ਸਾਰੀ ਇਕੱਠੀ ਜਿਹੜੀ ਆ ਧਨੀ ਰਾਮ ਨੇ ਕੀਤੀ, ਯਾਨੀ ਉਹਨੇ ਬੀਜਕ ਗ੍ਰੰਥ ਜਿਹੜਾ ਰਚਿਆ।
ਹੂੰ ਹੂੰ ਹੂੰ
ਉਹ ਜਦੋਂ ਸੰਸਾਰ ਤੋਂ ਜਾਣ ਲੱਗਾ ਨਾ, ਤੇ ਉਹ ਕਹਿਣ ਲੱਗਾ, ਮੈਂ ਅਕਾਲ ਪੁਰਖ ਨੂੰ ਕਹਿਣ ਲੱਗਾ, ਅਕਾਲ ਪੁਰਖ ਵਾਹਿਗੁਰੂ, ਕਿ ਉਹ ਸਤਨਾਮੀ ਸਤਨਾਮ ਦਾ ਜਾਪ ਕਰਦੇ ਸੀ।
ਹੂੰ
ਕਬੀਰ ਪੰਥੀ ਜਿਹੜੇ ਆ ਨਾ, ਉਹ ਸਤਨਾਮੀ ਦਾ ਜਾਪ ਕਰਦੇ ਸੀ। ਉਹਨੇ ਕਿਹਾ ਜਿੱਦਾਂ ਪਰਮਾਤਮਾ ਤੈਨੂੰ ਭੇਜ, ਮੈਂ ਭੇਜਿਆ ਭੇਜਿਆ ਉਹ ਤਾਂ ਆਉਣਾ। ਇਹ ਕਹਿੰਦਾ ਵੀ ਜਿਹੜੇ ਪਰਮਾਤਮਾ ਆਹ ਜਿਹੜੀ ਚਾਦਰ ਤੈਨੂੰ ਦਿੱਤੀ ਸੀ ਨਾ, ਇਹ ਚਾਦਰ ਹੀ ਹੈ, ਇਹ ਚੋਲਾ ਹੀ ਹੈ, ਤੇ ਜਿਹੜੀ ਚਾਦਰ ਦਿੱਤੀ ਨਾ, ਮੈਂ ਉਹ ਤਾਂ ਲੈ ਕੇ ਆ ਰਹੀ, ਇਹਨੂੰ ਦਾਗ ਨਹੀਂ ਲੱਗਣ ਦਿੱਤਾ।
ਬਿਲਕੁਲ ਬਿਲਕੁਲ। ਹੂੰ
ਮੈਂ ਤੇ ਮਹਾਰਾਜ ਬਾਣੀ ਤੇ ਕਿਤੇ ਭਾਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਰੂਪ ਤੇਰੀ ਵਰੀਆ, ਇਹ ਭਾਈ ਕਿੱਡਾ ਸੋਹਣਾ ਤੈਨੂੰ ਸਰੂਪ ਅਕਾਲ ਪੁਰਖ ਨੇ ਬਖਸ਼ਿਆ, ਤੇ ਮਿਲਦਾ ਇਹੋ ਹੀ ਹੈ ਮਨੁੱਖਾ ਜਨਮ, ਇਹ ਵੀ ਪਰਮਾਤਮਾ ਦਾ ਡੇਰਾ ਮਿਲਣਾ ਮਿਲਦਾ। ਤੇ ਜੇ ਗੁਰੂ ਦਾ ਆਪਾਂ ਪਰਮਾਤਮਾ ਦਾ ਕਰਜ਼ਾ ਤਾਰਨਾ ਨਾ, ਤੇ ਜਿਸ ਤਰ੍ਹਾਂ ਸਾਨੂੰ ਪਰਮਾਤਮਾ ਨੇ ਭੇਜਿਆ ਨਾ, ਉਸ ਤਰ੍ਹਾਂ ਜਾਣਾ।
ਜਦੋਂ ਉਹਨੇ ਬੱਚੇ ਦੇ ਵਿੱਚ ਮਾਂ ਦੇ ਗਰਭ ਵਿੱਚ ਭੇਜਿਆ ਤੇ ਮਾਂ ਦੇ ਗਰਭ ਵਿੱਚ ਕੀ ਬੱਚਾ ਸਿਮਰਨ ਦੇ ਨਾਲ ਲੱਗਾ ਰਹਿੰਦਾ।
ਬਿਲਕੁਲ।
ਤੇ ਜਦੋਂ ਅੰਦਰੋਂ ਛੇ ਨੌ ਮਹੀਨੇ ਜਦੋਂ ਰਹਿੰਦਾ ਬੱਚਾ ਤੇ ਪਰਮਾਤਮਾ ਦੇ ਨਾਲ ਲਿਵ ਲੱਗੀ ਰਹਿੰਦੀ ਹੈ, ਪਰਮਾਤਮਾ ਨੂੰ ਯਾਦ ਕਰਦਾ ਰਹਿੰਦਾ, ਅਰਦਾਸਾਂ ਕਰਦਾ ਰਹਿੰਦਾ।
ਹੂੰ।
ਜਦੋਂ ਬਾਹਰ ਨਿਕਲਦਾ, ਅੰਦਰ ਨੂੰ ਬਾਹਰ ਨਿਕਲਦਾ, ਆਦਮੀ ਦੇ ਅੰਦਰ ਦੀ ਵੀ ਜਿਹੜੀ ਬਾਹਰ ਤੇ ਕੇ ਮਾਰਦੀ ਹੈ, ਤੇ ਉਹਦੇ ਨਾਲ ਕਹਿੰਦੇ ਲੈ ਸੁੱਟ ਕੇ ਲੱਗੀ ਤ੍ਰਿਸ਼ਨਾ ਮਾਇਆ ਮੋਹ ਵਰਤਾ।
ਹੂੰ।
ਫਿਰ ਇਹ ਰੋਂਦਾ, ਜੇ ਛੁੱਟ ਜਾਂਦੀ ਹੈ ਪਰਮਾਤਮਾ ਦੇ ਨਾਲੋਂ ਤੇ ਫਿਰ ਇਹ ਰੋਂਦਾ ਵਾ, ਤੇ ਉਦੋਂ ਭੁੱਲ ਜਾਂਦਾ।
ਹੂੰ। ਹੂੰ। ਹਾਂ।
ਫਿਰ ਬਾਹਰ ਅੱਗੇ ਸੰਸਾਰੀ ਰੂਪਾ ਸੰਸਾਰੀ ਪਦਾਰਥਾਂ ਨਾਲ ਮੋਹ ਮਾਇਆ ਦੇ ਫਸ ਜਾਂਦਾ ਤੇ ਪਰਮਾਤਮਾ ਭੁੱਲ ਜਾਂਦਾ। ਤੇ ਜੇ ਆਪਾਂ ਭੁੱਲਾਂਗੇ ਨਾ, ਜਿਸ ਤਰ੍ਹਾਂ ਆਪਾਂ ਆਏ ਹਾਂ ਉਹ ਤਾਂ ਜਾਵਾਂਗੇ, ਫਿਰ ਪਰਮਾਤਮਾ ਜਿਹੜਾ ਦਾ ਨਾਂ ਜਿਹੜਾ ਕਰਜ਼ਾ ਉਹ ਲੱਗ ਜਾਂਦਾ। ਇਹ ਚਾਰ ਕਰਜ਼ੇ, ਜੇ ਆਪਾਂ ਇਹ ਚਾਰ ਕਰਜ਼ੇ ਤਾਰ ਲਈਏ ਨਾ, ਤੇ ਫਿਰ ਆਪਾਂ ਪਲਯੁੱਗ ਤੋਂ ਸੰਸਾਰ ਤੋਂ ਆਇਆ ਜਿਹੜਾ ਸਾਡਾ ਸਫਲ ਹੋਣਾ, ਫਿਰ ਇਹ ਜੀਵਨ, ਉਹਨੂੰ ਕਹਿੰਦੇ ਜੀਵਨ ਮੁਕਤ ਹੋ ਜਾਣਾ।
ਹੂੰ। ਠੀਕ ਹੈ ਜੀ ਬਾਬਾ ਜੀ।